ਜਦ ਅਸੀਂ ਸੱਜਣ ਠੱਗ ਦੀ ਸਾਖੀ ਪੜ੍ਹਨੇ ਆ ਨਾ, ਇੱਥੇ ਮੈਂ ਬੇਨਤੀ ਕਰਾਂ, ਅਸੀਂ ਕਹਿੰਦੇ ਆ, ਪੜ੍ਹਨੇ ਆ, ਭੂਮੀਆਂ ਚੋਰ, ਕੌਡਾ ਰਾਖਸ਼, ਸੱਜਣ ਠੱਗ, ਗਨਕਾ ਪਾਪਣ, ਅਜਾਮਲ ਪਾਪੀ। ਪਰ ਜਦੋਂ ਵਿਚਾਰ ਕਰੀਏ, ਆਪਣੀ ਹਾਲਤ ਵੱਲ ਦੇਖੀਏ, ਮੇਰੇ ਗੁਰੂ ਨਾਨਕ ਸਾਹਿਬ ਇੱਕੋ ਵਾਰੀ ਸੱਜਣ ਠੱਗ ਨੂੰ ਮਿਲੇ, ਇੱਕੋ ਵਾਰੀ ਭੂਮੀ ਚੋਰ ਨੂੰ ਮਿਲੇ, ਇੱਕੋ ਵਾਰੀ ਕੌਡੇ ਭੀਲ ਨੂੰ, ਰਾਖਸ਼ ਕਹਿੰਦੇ ਉਹਨੂੰ ਮਿਲੇ। ਉਹਨੇ ਉਹਨਾਂ ਨੇ ਆਪਣਾ ਆਪ ਗੁਰੂ ਅੱਗੇ ਸਰੈਂਡਰ ਕਰ ਦਿੱਤਾ, ਉਹਨਾਂ ਦਾ ਜੀਵਨ ਬਦਲ ਗਿਆ। ਇੱਕੋ ਵਾਰੀ ਗੁਰੂ ਦਾ ਉਪਦੇਸ਼ ਸੁਣਿਆ ਉਹਨਾਂ ਨੇ। ਅੱਜ ਵੀ ਉਹਨਾਂ ਨੂੰ ਠੱਗ, ਚੋਰ ਤੇ ਰਾਖਸ਼ ਕਹਿੰਦੇ ਆ। ਸਾਡੀ ਜ਼ਿੰਦਗੀ ਲੰਘ ਜਾਂਦੀ ਹੈ ਗੁਰੂ ਦੇ ਬਚਨ ਸੁਣਦਿਆਂ, ਸਾਡੀ ਤਬਦੀਲੀ ਕਿਉਂ ਨਹੀਂ ਹੁੰਦੀ? ਸਾਧ ਸੰਗਤ ਉਹਨਾਂ ਤੇ ਇੱਕ ਵਾਰੀ ਮਿਲਿਆ, ਉਹ ਤੇ ਬਹੁਤ ਚੰਗੇ ਸੀ, ਸਾਰੀ ਜ਼ਿੰਦਗੀ ਸਾਡੀ ਲੰਘ ਗਈ, ਅਸੀਂ ਠੱਗ ਚੋਰ ਕਿਉਂ? ਭਾਈ ਸਾਹਿਬ ਭਾਈ ਡਾਕਟਰ ਵੀਰ ਸਿੰਘ ਨੇ ਇੱਥੇ ਬੜਾ ਇੱਕ ਪਿਆਰਾ ਬਚਨ ਲਿਖਿਆ ਵੀ ਉਹ ਤੇ ਤਾਰਨਹਾਰੇ ਬਣ ਗਏ ਸਨ, ਚਾਹੇ ਕੌਡਾ ਭੀਲ ਸੀ, ਚਾਹੇ ਸੱਜਣ ਠੱਗ ਸੀ, ਚਾਹੇ ਭੂਮੀਆਂ ਚੋਰ ਸੀ। ਗੁਰੂ ਮਹਾਰਾਜ ਨੇ ਜਿਨ੍ਹਾਂ ਨੂੰ ਤਾਰਿਆ ਨਾ, ਵੱਡਿਆਂ ਵੱਡਿਆਂ ਨੂੰ ਤਾਰਿਆ। ਠੱਗ ਤੇ ਠੱਗਾਂ ਦਾ ਠੱਗ ਸੱਜਣ ਠੱਗ, ਚੋਰ ਤੇ ਭੂਮੀਆਂ ਚੋਰ, ਚੋਰਾਂ ਦਾ ਸਰਦਾਰ ਸੀ। ਅੱਗੋਂ ਤੂੰ ਕੰਮ ਕਰ, ਆਪਣੇ ਛੋਟਿਆਂ ਨੂੰ ਸਮਝਾ। ਜਦੋਂ ਮੁਖੀ ਸਹੀ ਹੋ ਜਾਵੇ ਤਾਂ ਦੂਜਿਆਂ ਦਾ ਅਸਰ ਪੈਂਦਾ ਹੀ ਪੈਂਦਾ ਆਪਣੇ ਆਪ। ਜੇ ਨੂਰ ਸ਼ਾਹ ਜਾਦੂਗਰਨੀ ਸੀ ਤੇ ਇਹਦੇ ਥੱਲੇ ਬਹੁਤ ਕੰਮ ਕਰਦੇ ਸੀ, ਇਹਨੇ ਦੇ ਵੱਡੇ ਵੱਡੇ ਜੋਗੀ ਜਿਹੜੇ ਸੀ ਉਹ ਵੀ ਇਹ ਬਿਠਾ ਛੱਡੇ ਸੀਗੇ, ਇਹਦੇ ਚੇਲੇ ਚੇਲੀਆਂ ਬੜੇ ਸੀਗੇ। ਜਦ ਨੂਰ ਸ਼ਾਹ ਤਰ ਗਈ, ਤਾਰਨਹਾਰੀ ਬਣ ਗਈ ਭਾਈ। ਵੱਡਿਆਂ ਨੂੰ ਤਾਰਿਆ ਵੀ ਅੱਗੋਂ ਅੱਗੇ ਕੰਮ ਤੁਸੀਂ ਕਰੋ ਅੱਗੇ ਹੁਣ। ਜਦੋਂ ਕਿਸੇ ਦਾ ਮੁਖੀ ਸਹੀ ਹੋ ਜਾਵੇ ਤੇ ਛੋਟਿਆਂ ਤੇ ਅਸਰ ਪੈਂਦਾ ਹੀ ਪੈਂਦਾ। ਸਾਧ ਸੰਗਤ ਮੰਨਦੇ ਨੇ। ਭਾਈ ਸਾਹਿਬ ਕਹਿੰਦੇ ਨੇ ਕਿ ਇਹਨਾਂ ਨੂੰ ਅੱਜ ਤੱਕ ਵੀ ਠੱਗ, ਚੋਰ ਤੇ ਰਾਖਸ਼ ਕਿਉਂ ਕਿਹਾ ਜਾਂਦਾ? ਭਾਈ ਸਾਹਿਬ ਭਾਈ ਡਾਕਟਰ ਵੀਰ ਸਿੰਘ ਜੀ ਇੱਥੇ ਲਿਖਦੇ ਆ, ਕਹਿੰਦੇ ਜਦੋਂ ਸਰੀਰ ਤੇ ਜ਼ਖਮ ਗਹਿਰਾ ਹੋ ਜਾਵੇ ਨਾ, ਜ਼ਖਮ ਛੁੱਟ ਤੇ ਜਾਂਦਾ ਪਰ ਦਾਗ ਰਹਿ ਜਾਂਦਾ, ਜ਼ਖਮ ਛੁੱਟ ਜਾਂਦਾ। ਜਿਵੇਂ ਸਾਡੇ ਸਰੀਰ ਤੇ ਬਹੁਤ ਜ਼ਖਮ ਗਹਿਰਾ ਹੋ ਜਾਵੇ, ਛੁੱਟ ਜਾਂਦਾ ਪਰ ਦਾਗ ਰਹਿ ਜਾਂਦਾ। ਕਹਿੰਦੇ ਇਸੇ ਤਰ੍ਹਾਂ ਦਾਗ ਨਾਲ ਤੁਰਿਆ ਹੁੰਦਾ ਵੀ ਕਿਸੇ ਸਮੇਂ ਠੱਗ ਸੀ, ਕਿਸੇ ਸਮੇਂ ਚੋਰ ਸੀ, ਕਿਸੇ ਸਮੇਂ ਰਾਖਸ਼ ਸੀ। ਪਰ ਆਪਾਂ ਅੱਜ ਵੀ ਆਖੀਏ ਉਹ ਤੇ ਧੰਨ ਸਨ, ਉਹ ਤੇ ਭਾਈ ਸੱਜਣ ਬਣ ਗਿਆ, ਉਹ ਤੇ ਭਾਈ ਭੂਮੀਆਂ ਬਣ ਗਿਆ, ਉਹ ਤੇ ਕੌਡਾ ਦੇਵਤਾ ਬਣ ਗਿਆ।